ਓਏ ਸੁੱਖਿਆ, ਕੀ ਦੇਖੀ ਜੇ ਜਾਨਾ? ਲੈ ਕੇ ਬਾਬੇ ਦਾ ਨਾਮ ਮਾਰ ਇੱਕ ਪਾ ਦੇ ਗਸੀ। ਵੇ ਰੁੜ ਜਾਣਿਆ, ਕੀ ਬੋਲਦਾ ਤੂੰ ਮੈਨੂੰ? ਓ ਭਰਜਾਈ, ਕਿਆ ਗੱਲਾਂ ਕਰਦੀ ਐ? ਮੈਂ ਤੈਨੂੰ ਬੋਲ ਕੇ ਕੀ ਲੈਣਾ ਐ? ਬੋਲ ਤੂੰਬੜ ਭੰਨ ਬਾਬੇ ਦੀ ਜੈ। ਜੈ ਹੋਵੇ, ਜੈ ਹੋਵੇ।
ਓ ਸੁੱਖੇ ਪੁੱਤ, ਲੱਗਦਾ ਤੇਰੇ ਵੱਸ ਦੀ ਗੱਲ ਨਹੀਂ ਹੈਗੀ ਇਹ ਭੰਨਣਾ, ਮੈਨੂੰ ਭੰਨਣਾ ਪਊਗਾ ਵੱਡਾ ਨਾਰੀਅਲ ਤਾਂ।
ਓ ਚਾਚਾ ਸਿਆਂ, ਤੂੰ ਦੇਖੀ ਚੱਲ, ਮੈਂ ਤੇਰੇ ਦੋ ਟੋਟੇ ਕਰ ਦੂੰ, ਦੋ ਟੋਟੇ। ਇਹ ਤੂੰ ਕਿੱਥੋਂ ਬੋਲਦਾ? ਕਦੇ ਮੈਨੂੰ ਚੰਨੀ ਬੋਲਦਾ, ਕਦੇ ਤੂੰ ਬੋਲਦਾ। ਓ ਭਗਵਾਨੇ, ਨਾਰੀਅਲ ਹੀ ਐਡਾ ਸਖਤ ਐ, ਮੱਲੋ ਮੱਲੀ ਗਾਲਾਂ ਨਿਕਲਦੀਆਂ ਨੇ। ਉਹ ਛੇਤੀ ਭੰਨ ਦੇ ਸੁੱਖਿਆ, ਬਾਬੇ ਤੂੰਬੜ ਭੰਨਣੇ ਕਿਹਾ ਸੀ, ਸਹੀ 12 ਵਜੇ ਭੰਨਿਓ, ਫੇਰ ਹੀ ਚੋਣਾਂ 'ਚ ਜਿੱਤੋਗੇ, ਨਹੀਂ ਤਾਂ Modi ਬਾਜੀ ਮਾਰ ਜੂ।